ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਦਸ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਤੁਹਾਨੂੰ ਦੋ ਵੱਛੀਆਂ ਦਿਖਾਉਣ ਲੱਗਿਆਗਾ। ਵਜਨ ਦੇਖ ਕੇ ਤੁਹਾਨੂੰ ਐਂ ਜੇ ਲੱਗਣਾ ਵੀ ਖਾਨੀ ਪੱਕੜਾਂ ਜਾਂ ਨਾ ਹੋਣ, ਦੰਦ ਤੁਹਾਨੂੰ ਪੱਟ ਕੇ ਦਿਖਾਵਾਂ। ਦੰਦੋਂ ਬਾਈ ਕਹਿੰਦਾ ਬਿਲਕੁਲ ਦੋਨੇ ਵੱਛੀਆਂ ਖੀਰੀਆਂ, ਠੀਕ ਹੈ। ਥਣ ਚਾਰ ਚਾਰ ਹੋਣਗੇ। ਬਾਕੀ ਵੱਛੀਆਂ ਤੁਹਾਨੂੰ ਤੋਰ ਤਾਰ ਕੇ ਸਾਰੇ ਢੰਗ ਤੋਂ ਤੁਹਾਨੂੰ ਵੱਛੀਆਂ ਦਿਖਾ ਦਾਂ। ਜਿਹੜੇ ਭਰਾ ਨੂੰ ਫਿੱਟ ਆਂਗਾ, ਕਿਸੇ ਵੀ ਢੰਗ ਤੋਂ ਡਾਕਟਰ ਲੈ ਕੇ ਅੰਦਰੋਂ ਚੈੱਕ ਕਰਾ ਸਕਦੇ ਹੋ, ਬਾਹਰੋਂ ਚੈੱਕ ਕਰ ਸਕਦੇ ਹੋ, ਥੋੜ੍ਹਾ ਤੁਹਾਡੇ ਤੇ ਡਿਪੈਂਡ ਕਰਦਾ ਨਾ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂ ਵੀ ਕੀ ਕੀ ਡਿਟੇਲ ਆ, ਤੇ ਨਾਲ ਦੀ ਨਾਲ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਬਾਈ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਆਪਣੇ ਘਰੋਂ ਆਪਾਂ ਪਹਿਲਾਂ ਦੋ ਵੱਛੀਆਂ ਦੀ ਪਾਈ ਸੀ ਨਾ ਗੱਭਣਾਂ ਦੀ ਵੀਡੀਓ, ਉਹ ਵੇਚ ਗਈਆਂ ਸੌਦੇ?
ਹਾਂਜੀ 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 ਹਾਂ, ਬਹੁਤ ਸੋਹਣੀਆਂ, ਉਹ ਮੰਨ ਕੇ ਪੰਦਰਾਂ ਵੀਹ ਮਿੰਟਾਂ 'ਚ ਹੀ ਵਿਕ ਗਈਆਂ ਸੀ।
ਠੀਕ ਹੈ, ਠੀਕ ਹੈ। ਤੇ ਐਡਰੈਸ ਬੋਲ ਦਿਓ ਬਾਈ ਆਪਾਂ।
ਹਾਂਜੀ। ਐਡਰੈਸ ਪਿੰਡ ਆਪਣਾ ਧੌਲਾ ਜੀ, ਜ਼ਿਲ੍ਹਾ ਬਰਨਾਲਾ ਜੀ, ਨਾਮ ਮੇਰਾ ਜਸਵਿੰਦਰ ਹੈ ਜੀ।
ਹਾਂਜੀ, ਤੇ ਬਰਨਾਲਾ ਜ਼ਿਲ੍ਹਾ ਲੱਗ ਗਿਆ ਆਪਾਂ ਨੂੰ, ਨੇੜੇ ਹੀ ਬਰਨਾਲੇ ਆ ਗਿਆ ਆਪਣਾ ਪਿੰਡ,
ਹਾਂਜੀ ਹਾਂ ਹਾਂਜੀ, ਬਰਨਾਲੇ ਤੋਂ ਆਪਾਂ ਸੱਤ ਅੱਠ ਕਿਲੋਮੀਟਰ ਸਾਈਡ ਤੇ ਹਾਂ ਜੀ।
ਧੌਲਾ ਵੱਡਾ ਪਿੰਡ ਆ ਗਿਆ ਨਾ।
ਹਾਂਜੀ ਹਾਂ।
ਤੇ ਮੋਬਾਈਲ ਨੰਬਰ ਵੀਰ ਆਪਣਾ?
ਮੋਬਾਈਲ ਨੰਬਰ ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ ਜੀ।
ਠੀਕ ਆ। ਦੋਨੋਂ ਵੱਛੀਆਂ ਖੀਰੀਆਂ,
ਜਮਾ ਖੀਰੀਆਂ ਨੇ ਜੀ, ਦੰਦ ਪੱਟ ਕੇ ਦਿਖਾ ਦੇਣੇ ਜੀ ਆਪਾਂ।
ਥਣ ਚਾਰ ਚਾਰ।
ਥਣ ਚਾਰ ਚਾਰ ਆ, ਕੋਈ ਫੋਟ ਨਹੀਂ, ਛਾਂਗ ਨਹੀਂ, ਜਮਾ ਲਵੇ ਜਮਾ ਸਿੰਗਲ ਚਾਰ ਥਣ ਮਿਲਣਗੇ ਜੀ।
ਠੀਕ ਆ, ਠੀਕ ਆ।
ਵਜਨ ਵਜੂਦ ਫੁੱਲ ਮਿਲੂ ਜੀ, ਫੁੱਲ ਹਾਈਟ ਮਿਲੂ,
ਜਿਵੇਂ ਆਹ ਵੱਛੀ ਆ ਗਈ, ਪੂਰਾ ਕੱਦ ਤੇਰਾ ਪੂਰਾ ਫੁੱਲ ਵੱਛਾ ਨਾ ਆ ਗਿਆ ਨਾ,
ਫੁੱਲ ਵਜਨ ਆ ਜੀ, ਫੁੱਲ ਵੇਟ ਆ। ਬਾਕੀ ਟੀਕੇ ਦੇ ਕਾਬਲ ਆ, ਮਹੀਨੇ ਵੀਹ ਦਿਨਾਂ ਦੇ ਵਿੱਚ ਬੋਲ ਕੇ ਟੀਕਾ, ਹਾਂ ਟੀਕਾ ਲੈ ਲੈਣਗੀਆਂ ਜੀ।
ਚਾਹੇ ਕੱਲ ਨੂੰ ਭਰਾ ਲੈ ਜਾ ਕੇ ਤਿਆਰੀ ਆ।
ਹਾਂ, ਉਮਰ ਖੀਰੀਆਂ ਨੇ ਓਰੀਜਨਲ ਜੀ, ਬਸ ਸਾਲ ਦੇ ਏਟੇ ਪੇਟੇ ਵਾਲੀਆਂ ਨੇ ਦੋਨੇ।
ਠੀਕ ਆ। ਤੇ ਉਮਰ ਕਿੰਨੀ ਕੁ ਲਗਭਗ ਜੇ?
ਆਪਾਂ ਦੰਦ ਪੱਟ ਕੇ ਦਿਖਾ ਦੇਣੇ।
ਲੈ ਦੰਦ ਪੱਟ ਦੇ ਪਹਿਲਾਂ ਫਿਰ। ਲਓ ਜੀ।
ਖੜ ਜਾ ਖੜ ਜਾ,
ਹੂੰ, ਬਸ ਖੀਰੀ ਆ, ਜਮਾ ਖੀਰੀ ਵੱਛੀ ਜੀ।
ਲੈ ਓਰੀਜਨਲ ਖੀਰੀ ਹੈ ਜੀ,
ਠੀਕ ਹੈ, ਦੰਦੋਂ ਬਿਲਕੁਲ ਖੀਰੀ ਆ ਗਈ।
ਕੋਈ ਫੋਟ ਨਹੀਂ, ਛਾਂਗ ਨਹੀਂ, ਫੁੱਲ ਵਜਨ ਆ ਜੀ, ਫੁੱਲ ਹੀ ਵੇਟ ਹੈ ਜੀ।
ਠੀਕ ਆ, ਠੀਕ ਆ। ਲੈ ਸੁਣੀ ਤੂੰ ਥਣ ਦਿਖਾ।
ਹਾਈਟ ਹੂਈਟ ਦੀ ਬਹੁਤ ਚੰਗੀ ਹੈ ਜੀ।
ਹੂੰ, ਥਣ ਵੀ ਸੋਹਣੇ ਹਨਾ ਬਈ।
ਬਿਲਕੁਲ ਜੀ ਬਿਲਕੁਲ।
ਤੇ ਤੋੜ ਕੇ ਦਿਖਾਈਏ ਫਿਰ ਆਪਾਂ।
ਹਾਂ, ਤੋੜ ਕੇ ਦਿਖਾ ਦੇਣਾ ਜੀ।
ਲੈ ਤੋੜ ਕੇ ਤੁਹਾਨੂੰ ਦਿਖਾਉਣੇ ਆਪਾਂ। ਜਾਨ ਵਾਲੀ ਵੱਛੀ ਆ ਥੋੜੀ ਜਿਹੀ, ਤੁਹਾਨੂੰ ਪਤਾ। ਤੇ ਬਾਕੀ ਤੋਰ ਤੱਕ ਦਿਖਾਵਾਂਗੇ ਆਪਾਂ, ਥੋੜੀ ਜਿਹੀ ਜਾਨ ਕਰਕੇ ਭੱਜੂ ਤਾਂ ਜ਼ਰੂਰ ਹੈਗੀ, ਤੁਹਾਨੂੰ ਪਤਾ ਇਹਨਾਂ ਦੀ ਆਦਤ ਹੁੰਦੀ ਹੈ ਵੱਛਿਆਂ ਦੀ। ਤੇ ਐ ਮੰਨ ਕੇ ਚਲੋ ਵੀ ਪੂਰੇ ਦੁੱਖ ਤੋੜਨ ਵਾਲੀ ਗੱਲ ਹੀ ਆ, ਪੂਰੀ ਸਾਂਭ ਸੰਭਾਲ ਵਾਲੀ ਵੱਛੀ ਹੈਗੀ, ਵੀ ਇਹ ਨਹੀਂ ਹੈ ਵੀ ਕੋਈ ਲਿੱਸੀ ਲਾਵੇਂ ਕਿਸੇ ਵੱਖ ਦੀ।
ਫੁੱਲ ਆਸਤਬਾਜੀ ਵਰਗੀਆਂ ਵੱਛੀਆਂ ਨੇ ਦੋਨੇ ਜੀ, ਉੱਡ ਜੂ ਉੱਡ ਜੂ ਕਰਦੀਆਂ ਨੇ।
ਆਹ ਤਾਂ ਜਮਾ ਰੋਟੀ ਨੂੰ ਕਰਦੀ ਹੈ, ਮਸਾਂ ਫੜ ਕੇ ਰੱਖੀ ਆ ਪਹਿਲਾਂ ਹੀ ਬੰਨੇ ਆਪਾਂ ਜਦੋਂ ਨਾ, ਚੰਗੀ ਹੈ।
ਹਾਂਜੀ ਹਾਂ, ਇਹ ਆਪਾਂ ਐਵੇਂ ਕਹਿ ਦਈਏ ਜੀ, ਲਈਆਂ ਤਾਂ ਬੰਨੀ ਹੀ ਨੇ ਤੇ ਮੰਨ ਕੇ ਚਲੋ ਹੈਗੀਆਂ ਨੇ
ਹਾਂ ਠੀਕ ਹੈ। ਲੈ ਇੱਥੋਂ ਤੁਹਾਨੂੰ ਦੁਬਾਰਾ ਬੰਨ ਕੇ ਦਿਖਾ ਦੇਣਾ ਥੋੜਾ, ਤੁਹਾਨੂੰ ਪਤਾ, ਤੁਹਾਨੂੰ ਪਹਿਲਾਂ ਹੀ ਕਿਹਾ ਵੀ ਥੋੜੀ ਜਿਹੀ ਇਹਨਾਂ ਆਦਤ ਹੁੰਦੀ ਹੈ ਵੱਛਿਆਂ ਦੀ ਭੱਜਣ ਦੀ, ਤੇ ਬਾਕੀ ਇਹਦਾ ਵੈਸੇ ਹੀ ਜਾਨ ਦਾ ਭੱਜਣ ਦਾ ਹੱਕ ਬਣਦਾ।
ਬੰਦੇ ਬੰਦੇ ਬਸ ਬਸ, ਜਿਹਦੇ ਚ ਜਿੰਦ ਜਾਨ ਹੋਊ ਉਹੀ ਭੱਜੂ ਵੱਡੇ ਵੀਰੇ, ਹਨਾ।
ਉਹੀ ਭੱਜ ਜਦੋਂ ਹੁਣ ਗੋਡੇ ਗਿੱਟੇ ਭਿੜੀ ਗਏ, ਉਹਨੇ ਕੀ ਭੱਜਣਾ ਨਾ, ਖਾਦਾ ਨਹੀਂ ਹੈਗਾ।
ਹਾਂ, ਉਹਨੇ ਕੀ ਭੱਜਣਾ ਜਿਹਨੇ ਕੁਛ ਖਾਧਾ ਹੀ ਨਹੀਂ ਹੈਗਾ, ਹਨਾ।
ਬਿਲਕੁਲ ਬਿਲਕੁਲ। ਤੇ ਰੇਟ ਫਿਰ ਵਿੱਚ ਹੀ ਕਰਦੀ ਆਪਾਂ ਤਾਂ ਨਾ।
ਹਾਂ, ਰੇਟ ਆਪਾਂ ਕਰ ਹੀ ਦੇਵਾਂਗੇ ਜੀ।
ਠੀਕ ਹੈ,
ਇਹ ਐ ਮੰਨ ਕੇ ਚਲੋ ਆਪਾਂ ਜੋੜੇ ਹੀ ਪੈਂਤੀ ਪੈਂਤੀ ਹਜ਼ਾਰ ਦੀਆਂ ਦੇ ਦਾਂਗੇ ਜੀ, ਬਸ ਸੱਤਰ ਹਜ਼ਾਰ ਚ ਜੋੜੀ ਦੇ ਦਾਂਗੇ।
ਸੱਤਰ ਹਜ਼ਾਰ ਜੋੜੀ ਦੇ ਦਾਂਗੇ।
ਜੇ ਕੋਈ ਇਕੱਠੀ ਮੰਗਾਊ ਉਹਨੂੰ ਆਪਾਂ ਮਾਨਤਾਨ ਖੁੱਲ੍ਹ ਕੇ ਕਰ, ਹਾਂ ਜਾਂ ਪਹੁੰਚ ਬੱਪੇ ਦਾ ਕਰ ਲਾਂਗੇ ਆਪਾਂ, ਕੋਈ ਗੱਲ ਨਹੀਂ, ਮਾਨਤਾਨ ਕਰਾਂਗੇ ਜੀ।
ਵੱਖਰਾ ਮਾਨਤਾ ਕਰਦੇ ਨਹੀਂ ਫਿਰ ਕੱਲੀ ਕੱਲੀ ਦਾ ਫਿਰ ਹੋ ਜੂ ਨਾ। ਠੀਕ ਆ, ਠੀਕ ਆ, ਠੀਕ ਆ। ਦੋ ਨੰਬਰ ਬੱਚੇ ਫਿਰ ਥਾਣੇ ਦਿਖਾਈਏ ਆਪਾਂ।
ਤੇ ਮੈਂ ਆਪਾਂ ਇੱਕ ਵਾਰੀ ਗੱਲ ਹੋਰ ਦੱਸ ਦਈਏ ਵੀ ਆਪਾਂ ਇਹ ਘਰੇਲੂ ਹੀ ਬੈੜਾਂ ਲਈਆਂ ਨੇ।
ਠੀਕ ਹੈ।
ਬੰਦੇ ਕੋਲੇ ਅੱਠ ਕੁ ਦਸ ਕੁ ਨਾਗ ਸੀਗੇ, ਥਾਂ ਥੋੜਾ ਜਿਹਾ ਕੰਜਸਟਡ ਜਿਹਾ ਸੀ, ਮੰਨ ਕੇ ਚਲੋ ਪੂਰਾ ਪੂਰਾ ਜਿਹਾ ਸੀ, ਇਸੇ ਕਾਰਨ ਹੀ ਵੇਚੀਆਂ ਉਹਨੇ।
ਹੂੰ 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 ਹਾਂ ਹਾਂ ਹਾਂ
ਨਹੀਂ ਉਹ ਵੀ ਟੀਕਿਆਂ ਦੇ ਕਾਬਲ ਸੀ, ਉਹ ਕਹਿੰਦਾ ਸੀ ਮੇਰਾ, ਹਾਂ ਨਹੀਂ ਇਹੋ ਜਿਹੇ ਨਗੀਨੇ ਤਾਂ ਕੌਣ ਵੇਚਦਾ।
ਵੀ ਉਹਲਾ ਕਿਹੜਾ ਵੇਚਦਾ ਸਾਂ ਵੀ ਵਿੱਚ ਨਾ। ਤੇ ਆਹ ਬੱਚੀ ਵੀ ਖੀਰੂ ਹੀ ਆ ਗਈ।
ਹਾਂ, ਇਹ ਵੀ ਖੀਰੀ ਹੈ ਜੀ। ਇਹ ਬਸ ਐ ਮੰਨ ਕੇ ਚਲੋ ਸਾਲ ਤੋਂ ਮਹੀਨਾ ਡੇਢ ਮਹੀਨਾ ਘੱਟ ਹੋਊ, ਲਗਭਗ ਸਾਲ ਦੇ ਬਰਾਬਰ ਹੋਇਆ।
ਠੀਕ ਹੈ,
ਇਹ ਵੀ ਖੀਰੀ ਹੈ ਇਹਦੇ ਨਾਲ।
ਠੀਕ ਹੈ। ਦੰਦ ਤੁਹਾਨੂੰ ਇਹ ਪੱਟ ਕੇ ਦਿਖਾ ਦਿੰਦੇ।
ਆਹ ਦੇਖੋ, ਜਮਾ ਕੱਚੀ ਖੀਰੀ ਹੈ ਜੀ।
ਸਹੀ ਆ, ਲਾਹ ਬਣੀ ਗੱਲ ਮਿੱਤਰੋ। ਬਾਈ ਨੇ ਦੰਦ ਤੁਹਾਨੂੰ ਵੀਡੀਓ ਵਿੱਚ ਪੱਟ ਕੇ ਦਿਖਾਇਆ ਨਹੀਂ, ਆਮ ਹੀ ਕਹਿੰਦਾ ਚਾਰ ਦੰਦਾਂ ਵਾਲੇ ਬੱਚੇ ਨੂੰ ਖੀਰੀ ਕਹਿ ਕੇ ਵੇਚ ਦਿੰਦੇ ਬੰਦੇ।
ਛੋਟੀਆਂ ਮੰਨ ਕੇ ਨਾ ਜੋ ਫੁੱਲ ਵਧੀਆ ਗਾਂ ਦੀ ਹਾਈਟ ਹੁੰਦੀ ਹੈ, ਓਡੀਆਂ ਓਡੀਆਂ ਹਾਈਟਾਂ ਹੈਗੀਆਂ ਨੇ ਜੀ ਦੋਨਾਂ ਨੇ।
ਫੁੱਲ ਹਾਈਟ ਚ ਆ ਗਿਆ।
ਹਾਂਜੀ ਹਾਂ,
ਠੀਕ ਹੈ, ਲੈ ਤੋਰ ਫਿਰ ਇਹਨੂੰ ਵੀ ਦੇ ਵੀਰੇ ਹੁਣ ਆਪਾਂ।
ਤੋਰ ਦੋ ਜੀ ਇਹਨੂੰ।
ਤੇ ਥਣ ਤੁਹਾਨੂੰ ਪਹਿਲਾਂ ਦਿਖਾ ਦੇ, ਚਾਰ ਹੀ ਥਣ ਉਹਦੇ ਤੇ ਚਾਰ ਹੀ ਉਹਦੇ ਆ। ਰੇਟ ਤੁਹਾਨੂੰ ਪਹਿਲੇ ਨਿਬੇੜਤਾ ਵੀ ਪੈਂਤੀ ਪੈਂਤੀ ਹਜ਼ਾਰ ਮੰਨ ਲਓ, ਚਾਹੇ ਸੱਤਰ ਹਜ਼ਾਰ ਦੋਨਾਂ ਦਾ ਮੰਨ ਲਓ। ਠੀਕ ਹੈ, ਜੇ ਜੋੜਾ ਲੈ ਲੂ ਤਾਂ ਪਹੁੰਚ ਪੂੰਚ ਦਾ ਮਾੜਾ ਮੋਟਾ ਕਰਾਏਗਾ ਤੁਹਾਡਾ ਮਾਨਤਾ ਵਿੱਚੋਂ ਹੋ ਜੂ।
ਹਾਂਜੀ ਹਾਂ, ਮਾਮਾ ਥੱਲੇ ਪੱਚੀ ਪੱਚੀ ਪਲੱਸ ਸੇਰ ਦੁੱਧ ਹੈਗਾ ਸੀ ਜੀ, ਪਲੱਸ ਹੀ ਚੱਲੀਆਂ ਹੋਈਆਂ ਨੇ
ਵੀ ਕੋਈ ਪੈਂਤੀ ਚਾਲੀ ਪੰਜਾਹ ਦਾ ਕੰਮ ਨਹੀਂ ਕਹਿਣਾਗਾ ਆਪਾਂ।
ਹਨਾ। ਐਵੇਂ ਆਪਾਂ ਕਹੀਏ ਪੰਤਾਲੀ ਕਿਲੋ ਵਾਲੀ ਦੀ ਵੱਛੀ ਆ, ਪੰਜਾਹ ਵਾਲੀ ਦੀ ਵੱਛੀ, ਉਹਦਾ ਕੋਈ ਫਾਇਦਾ ਨਹੀਂ।
ਹਾਂ, ਪੰਜਾਹ ਵੀ ਪੱਚੀ ਤੀਹ ਤੇ ਪੱਚੀ ਸੇ ਤਾਂ ਫਿਰ ਆਮ ਘਰਾਂ 'ਚ ਬਹਿਣਾ ਹੁਣ ਆਮ ਹੀ ਹੋਊਗਾ ਆਪਾਂ ਨਾ।
ਪੱਚੀ ਸੇਰ ਤੋਂ ਪਲੱਸ ਵਾਲੀਆਂ ਵੱਛੀਆਂ ਹੈਗੀਆਂ ਸੀ। ਹਾਂਜੀ ਹਾਂ, ਵਧੀਆ ਸ਼ੌਂਕੀਆ ਬੰਦੇ ਤੋਂ ਲਈਆਂ ਆਪਾਂ, ਕੋਈ ਐ ਨਹੀਂ ਹੈਗਾ ਵੀ ਉਵੇਂ ਫੜ ਲਿਆ।
ਬਿਲਕੁਲ ਬਿਲਕੁਲ, ਪੱਚੀ ਪੱਚੀ ਕਿਲੋ ਦਾ ਮੰਨ ਲਓ।
ਦਸ ਬੜਾ ਟੌਪ ਦੀਆਂ ਸੀ ਬੰਦੇ ਕੋਲੇ।
ਹੂੰ, ਬੱਚਿਆਂ ਦਾ ਸਾਂਭ ਸੰਭਾਲ ਦੱਸਦੇ ਨੇ ਬੱਚਿਆਂ ਦੀ।
ਬਾਕੀ ਤੁਹਾਨੂੰ ਬੱਚਿਆਂ ਦੀ ਸਾਂਭ ਸੰਭਾਲ ਦੱਸ ਦਿਓ ਵੀ ਕਹੇ ਜੀ ਸਾਂਭ ਸੰਭਾਲ ਤੋਂ ਆਈ ਆ ਹਨਾ।
ਸਹੀ ਹੈ, ਸਹੀ। ਰੰਗ ਪ੍ਰਿੰਟ ਬੱਚਿਆਂ ਦੇ ਸੋਹਣੇ ਆ ਦੋਨੇ ਬੱਚਿਆਂ ਹੀ ਕਰਮ ਵਾਲਾ ਜਾਂਦਾ।
ਹਾਂ,
ਠੀਕ ਹੈ, ਭਰਾ ਲੈਣੀ ਆ ਤੇ ਬਾਕੀ ਤੁਹਾਡੇ ਕਰਮਾਂ ਤੇ ਡਿਪੈਂਡ ਆ, ਤੁਹਾਡੀ ਸਾਂਭ ਸੰਭਾਲ ਤੇ ਡਿਪੈਂਡ ਆ ਨਾ।
ਮੰਨ ਕੇ ਚਲੋ ਹੁਣ ਕਿਸੇ ਦਾ ਚਾਰ ਚੂਰ ਹਰੇਕ ਦਾ ਪਾਇਆ ਹੋਇਆ ਜੀ, ਮੰਨ ਕੇ ਚਲੋ ਇਹ ਫ੍ਰੀ ਦੇ ਕੱਖਾਂ ਤੇ ਪਾਲਣ ਵਾਲੀਆਂ ਚੀਜ਼ਾਂ ਹੀ ਨੇ ਹੁਣ ਤਾਂ ਹੈ।
ਬਿਲਕੁਲ ਬਿਲਕੁਲ ਹਨਾ।
ਹੁਣ ਤਾਂ ਐ ਮੰਨ ਕੇ ਚਲੋ ਟੀਕੇ ਭਰਾ ਕੇ ਅਗਲੇ ਨੇ ਤਿਆਰੀ ਕਰਨੀਆਂ ਨੇ ਬਸ।
ਹੂੰ, ਨੌ ਨੌ ਮਹੀਨੇ ਦਸ ਮਹੀਨੇ ਸਾਂਭਣੀ ਆ।
ਹਾਂ ਬਿਲਕੁਲ ਜੀ, ਬਿਲਕੁਲ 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 ਵੀਰੇ, ਬਿਲਕੁਲ।
ਹਾਂ, ਤਿੱਗਣੇ ਤਿੱਗਣੇ ਰੁਪਏ ਤਾਂ ਆਰਾਮ ਨਹੀਂ ਕਰ ਜਾਣੀ ਆ ਹਨਾ। ਇਹ ਫੜੀ ਆ ਗਈ ਇੱਕ ਤਰ੍ਹਾਂ ਦੀ।
ਹਾਂ।
ਤੇ ਪਿੰਡ ਬਾਈ ਧੌਲਾ ਮਿੱਤਰੋ, ਤਹਿਸੀਲ ਤਪਾ ਤੇ ਜ਼ਿਲ੍ਹਾ ਲੱਗ ਗਿਆ ਬਰਨਾਲਾ। ਜਿਹੜੇ ਭਰਾ ਨੂੰ ਬੱਚਾਂਗਾ ਫਿੱਟ ਬਾਰੇ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।